ਬਾਈ ਗੱਲ ਕਰਨੀ ਆ ਜ਼ਰੂਰੀ, ਜਿਹੜੀਆਂ ਟੀਮਾਂ ਆਪਣੇ ਖੇਡ ਕੇ ਗਈਆਂ ਹੁਣ, ਇਹ ਬਾਈ ਸਾਰੀਆਂ ਬਿਨਾਂ ਕਿਰਾਏ ਤੋਂ ਆਈਆਂ ਨੇ, ਸਾਰੀਆਂ ਬਿਨਾਂ ਕਿਰਾਏ ਤੋਂ ਬਾਈ। ਗਰਾਊਂਡ ਦੀ ਸਹੁੰ, ਬਾਬੇ ਜੋਗੀ ਪੀਰ ਦੀ ਸਹੁੰ, ਆਪਾਂ ਕਿਸੇ ਨੂੰ ਕਿਰਾਇਆ ਨਹੀਂ ਦਿੱਤਾ। ਮੇਰੇ ਕਹਿਣ ਦਾ ਮਕਸਦ ਇਹ ਆ ਬਾਈ, ਕੋਈ ਵੀ ਬੰਦਾ ਆਪਣੇ ਪਿੰਡ 'ਚ ਟੂਰਨਾਮੈਂਟ ਕਰਾਉਂਦਾ ਹੈ, ਆਪਾਂ ਨੂੰ ਕੋਈ ਦੁੱਖ ਵਾਲੀ ਗੱਲ ਨਹੀਂ, ਮੈਂ ਕਹਿੰਦਾ ਖੁਸ਼ੀ ਹੈ। ਪਰ ਬਾਈ ਤਕੜੇ ਨੂੰ ਹੀ ਦੇ ਦੇ ਕੇ ਪੈਸੇ ਤਕੜਾ ਨਾ ਕਰਿਆ ਕਰੋ, ਕਿਸੇ ਹੋਰ ਬੰਦੇ ਦੀ ਹੈਲਪ ਕਰ ਦਿਓ ਵੀ ਨਵਾਂ ਪਲੇਅਰ ਉੱਠ ਖੜੇ ਹਨਾ। ਤੇ ਦੂਜੀ ਗੱਲ ਕੀ ਆ ਬਾਈ, ਜਦੋਂ ਵਧੀਆ ਨਾਮ ਹੋਇਆ ਤੇ ਵਧੀਆ ਅਸੂਲ ਹੋਣ, ਕੋਈ ਪੱਖਪਾਤ ਨਾ ਹੋਵੇ, ਤਾਂ ਇਹ ਪਲੇਅਰ ਬਾਈ ਵੈਸੇ ਹੀ ਆ ਜਾਂਦੇ ਆ, ਆਉਣਾ ਹੀ ਹੈ। ਜਦੋਂ ਆਪਾਂ ਕੀ ਕਰਦੇ ਆ, ਧੱਕਾ ਕਰਨ ਲੱਗ ਜਾਂਦੇ ਆ ਆਪਦੀਆਂ ਟੀਮਾਂ ਨਾਲ, ਕਦੇ ਟਾਈਆਂ 'ਚ ਬਿਠਾ ਦੇ, ਕਦੇ ਕੁਛ, ਤਾਂ ਮੰਨ ਕੇ ਚੱਲੋ ਬਾਈ ਲੱਖ ਲੱਖ ਰੁਪਈਆ ਆਪਾਂ ਕਿਰਾਇਆ ਚੱਕੀ ਫਿਰਦੇ ਆ। ਆ ਗਏ ਨਾ ਬਾਈ ਸਾਰੇ ਪਲੇਅਰ ਆਏ ਆ ਨਾ, ਓਕੇ ਨਾ? ਤੇ ਇੱਕ ਬੇਨਤੀ ਆ ਬਾਈ, ਜਿਹੜੀ ਤੁਸੀਂ ਕਿਸੇ ਨੂੰ ਕਿਰਾਇਆ ਨਹੀਂ ਦਿੱਤਾ ਬਾਈ। ਤੇ ਇੱਕ ਬੇਨਤੀ ਹੋਰ ਆ ਬਾਈ, ਫਾਈਨਲ ਵੀ ਦੇਖ ਲਓ ਕਿੰਨੇ ਵੱਜ ਗਏ ਬਾਈ, ਦੇਖਿਓ ਕਿੰਨੇ ਵੱਜ ਗਏ, 8 ਵੱਜ ਗਏ, 8:15 ਵਜੇ ਨੂੰ ਬਾਈ ਫਾਈਨਲ ਹੋ ਜੂ। ਇੱਥੇ 1 ਵੱਜ ਜਾਂਦਾ, ਪਤਾ ਕਿਉਂ? ਕਮੇਟੀ ਮਾੜੀ ਹੁੰਦੀ ਆ ਬਾਈ, ਆਪ ਜਾਣ ਕੇ ਉਧਰੋਂ ਸਾਈਡ ਮਰਵਾਤੀ ਟੀਮ ਦੀ, ਉਹ ਮਰਵਾਤੀ। ਦੂਜੀ ਗੱਲ ਬੇਨਤੀ ਆ ਬਾਈ ਵੀ ਯਾਰ, ਜਦੋਂ ਨਾ ਤੁਸੀਂ ਪਰਚੀ ਕਟਾਉਣੇ ਹੋ ਪਿੰਡ ਦੇ ਵਿੱਚ, ਬੇਨਤੀ ਮੈਂ ਤੁਹਾਡੇ ਪੈਰਾਂ 'ਚ ਬਹਿ ਕੇ ਗੱਲ ਕਰਨਾ, ਜਦੋਂ ਕਿਸੇ ਨੂੰ ਵੀ ਪਰਚੀ ਕਟਾਉਣੇ ਹੋ ਨਾ ਬਾਈ, ਹਿਸਾਬ ਲਿਆ ਕਰੋ। ਪੰਜ ਟੂਰਨਾਮੈਂਟ ਹੋ ਗਏ, ਆ ਛੇਵਾਂ ਬਾਈ, ਤੇ ਛੇਵੇਂ 6 ਸਾਲ ਘਰੋਂ ਪੈਸੇ ਪਾਏ ਆ। ਤੇ ਤੁਸੀਂ ਨਾ ਬਾਈ ਜਦੋਂ ਕਿਸੇ ਨੂੰ ਪਰਚੀ ਕਟਾਉਣੇ ਹੋ ਪਿੰਡ 'ਚ, ਉਹਦਾ ਹਿਸਾਬ ਲਿਆ ਕਰੋ, ਪੈਸਾ ਜਾਂਦਾ ਕਿੱਥੇ ਆ। ਸਾਰੇ ਪਿੰਡ ਦਾ ਪੈਸਾ ਨਾਮ ਹੁੰਦਾ 18, 21, 31, ਠੀਕ ਆ ਬਾਈ, ਤੁਹਾਡੇ ਹੀ ਜਵਾਕ ਆ, ਪਤਾ ਨਹੀਂ ਜ਼ਿੰਦਗੀ 'ਚ ਕੋਈ ਗਲਤੀ ਹੋ ਗਈ ਹੋਊ, ਉਹਦੇ ਲਈ ਮਾਫੀ ਚਾਹੁੰਨਾ, ਪਰ ਆਪਾਂ ਇੱਥੇ ਦਿੜਬੇ ਵਾਂਗੂ ਮੇਲਾ ਲੱਗਣ ਲਾ ਦਾਂਗੇ, ਤੁਹਾਡਾ ਸਹਿਯੋਗ ਚਾਹੀਦਾ ਬਾਈ। ਤੇ ਜਿਹੜੇ ਪਲੇਅਰ ਤੁਸੀਂ ਟੀਵੀਆਂ 'ਚ ਦੇਖੇ ਆ, ਸਾਰੇ ਆ ਗਏ, ਠੀਕ ਆ, ਧੰਨਵਾਦ ਬਾਈ ਸਾਰਿਆਂ ਦਾ। ਐਦੂੰ ਬਾਅਦ ਕੋਈ ਬੰਦਾ ਉੱਠ ਕੇ ਪਿੰਡ 'ਚੋਂ ਕਹੂਗਾ ਵੀ ਬਾਈ ਟੂਰਨਾਮੈਂਟ ਰੱਖਣਾ ਹੈ, ਉਹਨੂੰ ਇਹ ਗੱਲ ਕਹਿ ਦਿਓ ਵੀ ਟਾਈਆਂ ਗਰਾਊਂਡ 'ਚ, ਐਂਟਰੀਆਂ ਦਾ ਹਿਸਾਬ, ਠੀਕ ਆ, ਪੈਸੇ ਦਾ ਹਿਸਾਬ। ਦੂਜੀ ਗੱਲ, ਜਿਹੜਾ ਮੂਹਰੇ ਮੇਰੇ ਵਰਗਾ ਪ੍ਰਧਾਨ ਬਣ ਜਾਂਦਾ ਵੈਸੇ ਹੀ, ਉਹਨੂੰ ਇਹ ਕਹੋ ਵੀ ਬਈ ਆਪਦੇ ਘਰੋਂ ਪੈਸੇ ਪਾ ਪਹਿਲਾਂ, ਠੀਕ ਆ। ਤੁਹਾਡੇ ਪੈਸੇ ਦੇ ਉੱਤੇ ਲਾ ਕੇ ਛਾਤੀਆਂ ਦੇ ਫੁੱਲ ਤੁਰੇ ਫਿਰਦੇ ਆ ਭਰਾਵੋ, ਤੁਸੀਂ ਆਪਦੇ ਪੈਸੇ ਦਾ ਹਿਸਾਬ ਲੈ ਸਕਦੇ ਹੋ, ਠੀਕ ਆ ਬਾਈ। ਦੂਜੀ ਗੱਲ ਬੇਨਤੀ ਹੈ ਬਾਈ, ਦੋ ਪਾਰਟ ਨਾ ਕਰੋ ਪਿੰਡ ਨੂੰ, ਨਾ ਲੰਗਰਾਂ 'ਚ ਕਰੋ, ਨਾ ਟੂਰਨਾਮੈਂਟਾਂ 'ਚ ਕਰੋ, ਇੱਕ ਕਰਾ ਲਿਆ ਕਰੋ ਬਾਈ, ਪਰ ਪੱਖਪਾਤ ਨਾ ਕਰਿਆ ਕਰੋ, ਠੀਕ ਆ ਬਾਈ। ਜੇ ਕੋਈ ਗਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆ। ਜੇ ਤੁਸੀਂ ਐਂ ਕਹਿ ਦੋਗੇ ਨਾ ਵੀ ਕਿਰਪਾਨਾਂ ਰੱਖ ਦਿਓ, ਆਪਾਂ ਆਉਂਦੇ ਸਾਲ ਕਿਰਪਾਨਾਂ ਵੀ ਦੇ ਦਾਂਗੇ, ਤੁਹਾਡਾ ਸਹਿਯੋਗ ਚਾਹੀਦਾ ਹੈ। ਧੰਨਵਾਦ ਬਾਈ ਸਾਰਿਆਂ ਦਾ।
ਹੈਲੋ, ਓ ਬਾਈ, ਜਿਹੜੇ ਜਿਹੜੇ ਕਹਿੰਦੇ ਆਪਾਂ ਨਾਲ ਆ ਰਾਮ ਦੇ, ਤਾੜੀ ਮਾਰਿਓ। ਲੈ ਵੀ ਰਾਮ, ਦੁਨੀਆ ਖੁਸ਼ ਹੈ, ਸੰਗਤ ਖੁਸ਼ ਹੈ।
ਬਾਈ ਕੋ ਬਹੁਤ ਵੱਡਾ ਧੰਨਵਾਦ ਹੈ।